ਪਿਛਲੇ ਕੁਝ ਦਿਨ ਤੋਂ ਟਰੈਕਟਰ ਤੇ ਸਟੰਟ ਕਰਨ ਵਾਲੀ ਕੁੜੀ ਗੁਰਮਾਨ ਦੀਆਂ ਕੁਝ ਪ੍ਰਾਈਵੇਟ ਵੀਡੀਓ ਲੀਕ ਕਰ ਦਿੱਤੀਆਂ ਗਈਆਂ ਸਨ ਤੇ ਜਿਸ ਮੁੰਡੇ ਪ੍ਰਭ ਉੱਪਰ ਇਹ ਵੀਡੀਓ ਲੀਕ ਕਰਨ ਦੇ ਇਲਜ਼ਾਮ ਲੱਗ ਰਹੇ ਸਨ, ਅੱਜ ਉਸ ਮੁੰਡੇ ਦਾ ਪਿਤਾ ਵੀ ਸਾਹਮਣੇ ਆਇਆ ਤੇ ਆਪਣੇ ਇੰਸਟਾਗ੍ਰਾਮ ਪੇਜ ਤੇ ਕੁਝ ਸਟੋਰੀਆਂ ਸ਼ੇਅਰ ਕਰਕੇ ਆਪਣਾ ਪੱਖ ਰੱਖਿਆ। ਇਸ ਮੁੰਡੇ ਦੇ ਪਿਤਾ ਨੇ ਆਪਣੀ ਪਹਿਲੀ ਸਟੋਰੀ ਵਿੱਚ ਲਿਖਿਆ ਕਿ ਸੱਚ ਤੁਹਾਡੇ ਮੂਹਰੇ ਆ ਜਾਣਾ, ਪਹਿਲਾਂ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਹੁਣ ਪਾਣੀ ਸਿਰ ਉੱਪਰੋਂ ਲੰਘ ਗਿਆ, ਹੁਣ ਸਾਰਾ ਸੱਚ ਦੱਸਾਂਗਾ, ਕਰ ਲਓ ਜਿੰਨਾ ਬਦਨਾਮ ਕਰਨਾ, ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਸੱਚ ਮੂਹਰੇ ਜ਼ਰੂਰ ਆਊਗਾ, ਕਮਿੰਗ ਸੂਨ। ਤੇ ਇਸ ਤੋਂ ਬਾਅਦ ਮੁੰਡੇ ਦੇ ਪਿਓ ਨੇ ਇੱਕ ਹੋਰ ਸਟੋਰੀ ਆਪਣੇ ਪੇਜ ਉੱਪਰ ਸ਼ੇਅਰ ਕੀਤੀ ਤੇ ਲਿਖਿਆ, ਮੈਂ ਹੁਣ ਤੁਹਾਨੂੰ ਸੱਚ ਦੱਸਦਾ ਹਾਂ ਕਿ ਹੋਇਆ ਕੀ ਸੀ। ਪ੍ਰਭ ਸਤਾਰਾਂ ਸਾਲ ਦਾ ਸੀ ਤੇ ਗੁਰਮਾਨ ਉੱਨੀ ਦੀ, ਜਦੋਂ ਇਹਨਾਂ ਦਾ ਰਿਲੇਸ਼ਨਸ਼ਿਪ ਸ਼ੁਰੂ ਹੋਇਆ ਸੀ। ਪ੍ਰਭ ਕੈਨੇਡਾ ਦਾ ਬੋਰਨ ਆ ਤੇ ਇੰਡੀਆ ਆਇਆ ਕਿਉਂਕਿ ਇਹਨਾਂ ਦਾ ਖੇਤੀ ਦਾ ਬਹੁਤ ਕੰਮਕਾਰ ਆ। ਪ੍ਰਭ ਤੇ ਗੁਰਮਾਨ ਦੀ ਗੱਲ ਸ਼ੁਰੂ ਹੋਈ ਤੇ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ, ਇੱਕ ਦੂਜੇ ਦੇ ਘਰਦਿਆਂ ਨੂੰ ਵੀ ਮਿਲ ਲਿਆ। ਫਿਰ ਕੁੜੀ ਦੀ ਬੈਸਟ ਫਰੈਂਡ ਨੇ ਪ੍ਰਭ ਨੂੰ ਦੱਸਿਆ ਕਿ ਗੁਰਮਾਨ ਤੈਨੂੰ ਚੀਟ ਕਰ ਰਹੀ ਹੈ ਤੇ ਉਹ ਮੁੰਡਾ ਅੰਮ੍ਰਿਤਸਰ ਤੋਂ ਹੈ ਜਿਸ ਨਾਲ ਇਸ ਦੀ ਪਹਿਲਾਂ ਗੱਲਬਾਤ ਹੈ। ਉਸ ਮੁੰਡੇ ਨੂੰ ਵੀ ਨਹੀਂ ਪਤਾ ਸੀ ਕਿ ਗੁਰਮਾਨ ਪ੍ਰਭ ਨਾਲ ਹੈ ਤੇ ਗੁਰਮਾਨ ਦੋਨਾਂ ਮੁੰਡਿਆਂ ਨੂੰ ਹੀ ਚੀਟ ਕਰ ਰਹੀ ਸੀ। ਤੇ ਗੁਰਮਾਨ ਦੀ ਬੈਸਟ ਫਰੈਂਡ ਨੇ ਸਾਰੇ ਪ੍ਰੂਫ ਭੇਜਤੇ, ਜੋ ਵੀ ਮੈਸੇਜ ਸੀ, ਪਿਕਚਰ ਸੀ, ਸਭ ਪ੍ਰਭ ਨੂੰ ਭੇਜ ਦਿੱਤੀਆਂ। ਉਦੋਂ ਪ੍ਰਭ ਹਜ਼ੂਰ ਸਾਹਿਬ ਗਿਆ ਸੀ ਜਦੋਂ ਪਤਾ ਲੱਗਾ। ਫਿਰ ਪ੍ਰਭ ਨੇ ਫੋਨ ਕੀਤਾ ਗੁਰਮਾਨ ਦੇ ਡੈਡੀ ਨੂੰ, ਉਹਦੇ ਡੈਡ ਨਾਲ ਬਹੁਤ ਗੱਲਾਂ ਹੋਈਆਂ ਤੇ ਉਹਦੇ ਡੈਡ ਕਹਿੰਦੇ ਕਿ ਮੈਨੂੰ ਤੂੰ ਆ ਕੇ ਮਿਲੀਂ। ਹੁਣ ਓਬਵੀਅਸਲੀ ਪ੍ਰਭ ਨੂੰ ਗੁੱਸਾ ਵੀ ਸੀ ਤੇ ਉਹ ਹਜ਼ੂਰ ਸਾਹਿਬ ਤੋਂ ਆ ਕੇ ਸਿੱਧਾ ਘਰੇ ਚਲਿਆ ਗਿਆ। ਚੈਟ ਸਾਰੀਆਂ ਫੇਕ ਸੀ ਜੋ ਵੀ ਸ਼ੇਅਰ ਕੀਤੀਆਂ ਜਾ ਰਹੀਆਂ ਨੇ, ਇਕੱਲੀ ਵਾਇਸ ਰਿਕਾਰਡਿੰਗ ਹੀ ਸੱਚ ਸੀ। ਤੇ ਇੰਦਰ ਜੋ ਕਿ ਗੁਰਮਾਨ ਦਾ ਐਕਸ ਬੁਆਏਫਰੈਂਡ ਆ, ਉਹਨਾਂ ਨੂੰ ਦੋ ਕੁ ਸਾਲ ਹੋਇਆ ਸੀ ਬ੍ਰੇਕਅਪ ਕੀਤੇ ਨੂੰ। ਜਿਹੜੀਆਂ ਵੀਡੀਓ ਲੀਕ ਹੋਈਆਂ ਉਹ ਕਾਫੀ ਪੁਰਾਣੀਆਂ ਆ ਤੇ ਉਸਦੇ ਪਹਿਲੇ ਬੁਆਏਫਰੈਂਡ ਨੇ ਹੀ ਲੀਕ ਕੀਤੀਆਂ ਹਨ, ਜੋ ਹੁਣ ਯੂਕੇ ਬੈਠਾ ਹੋਇਆ ਹੈ। ਗੁਰਮਾਨ ਤੇ ਪ੍ਰਭ ਦਾ ਕੇਸ ਚੱਲ ਰਿਹਾ ਹੈ। ਪੁਲਿਸ ਨੇ ਗੁਰਮਾਨ ਦਾ ਫੋਨ ਚੈੱਕ ਕੀਤਾ, ਉਹਦੇ 'ਚੋਂ ਬਹੁਤ ਗਲਤ ਚੀਜ਼ਾਂ ਨਿਕਲੀਆਂ ਤੇ ਗੁਰਮਾਨ ਇਸ ਟਾਈਮ ਕੇਸ ਹਾਰ ਰਹੀ ਆ, ਤਾਂ ਕਰਕੇ ਇਹਨਾਂ ਸਭ ਨੇ ਆ ਵੀਡੀਓ ਬਣਾਈ ਆ। ਕੁੜੀ ਦੇ ਘਰ ਦੇ ਫੋਰਸ ਕਰਦੇ ਸੀ ਮੁੰਡੇ ਨੂੰ ਕਿ ਛੇਤੀ ਵਿਆਹ ਦੀ ਗੱਲ ਘਰ ਕਰ। ਪ੍ਰਭ ਘਰੇ ਆ ਕੇ ਰੋਂਦਾ ਰਿਹਾ। ਪ੍ਰਭ ਮਾਈਨਰ ਸੀਗਾ ਤੇ ਇਹ ਗੱਲ ਕੁੜੀ ਨੂੰ ਵੀ ਪਤਾ ਹੋਣੀ ਚਾਹੀਦੀ ਆ ਕੀ ਸਹੀ ਆ ਤੇ ਕੀ ਗਲਤ। ਸੋ ਮੁੰਡੇ ਨੂੰ ਨਾ ਬਦਨਾਮ ਕਰੋ ਤੇ ਨਾ ਹੀ ਕੁੜੀ ਨੂੰ।